ਚਿਹਰੇ ਤੇ ਉਦਾਸੀ ਹੈ ਹੱਥਾਂ ਪੈਰਾਂ ਤੇ ਹਤਕੜੀ ਲੱਗੀ ਹੋਈ ਹੈ ਇਹ ਨੌਜਵਾਨ ਲੱਖ ਸੁਪਨੇ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਵੇਚ ਕੇ ਅਮਰੀਕਾ ਦੀ ਧਰਤੀ ਤੇ ਪਹੁੰਚਿਆ ਹੋਣਾ ਪਰ ਉਸ ਨੂੰ ਨਹੀਂ ਪਤਾ ਸੀ ਕਿ ਇੱਕ ਦਿਨ ਆ ਦਿਨ ਦੇਖਣਾ ਪੈਣਾ ਬਹੁਤ ਸਾਰੇ ਲੋਕ ਜਿਹੜੇ ਨੇ ਪਹਿਲਾਂ ਤਾਂ ਇਸ ਨੌਜਵਾਨ ਦੇ ਖਿਲਾਫ ਖੜੇ ਸੀ ਉਹਨਾਂ ਨੇ ਕਿਹਾ ਕਿ ਨੌਜਵਾਨ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਤਿੰਨ ਜੀਆਂ ਦਾ ਪਰਿਵਾਰ ਖੋਲਿਆ ਪਰ ਜਦੋਂ ਤੋਂ ਇਹ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਹਰਜਿੰਦਰ ਸਿੰਘ ਦੀਆਂ ਲੋਕ ਭਾਵੁਕ ਹੋ ਰਹੇ ਨੇ ਲੋਕ ਜੋ ਹੈ ਇਸ ਦਾ ਪਿੱਛਾ ਸੋਚਣ ਲੱਗ ਪਏ ਨੇ ਕਿ ਇੱਕ ਘਰ ਦੇ ਵਿੱਚ ਸਿਰਫ ਮਾਂ ਹੈ ਪਿਤਾ ਵੀ ਨਹੀਂ ਹੈ ਅਤੇ ਇਸ ਦੇ 45 ਸਾਲ ਸਜ਼ਾ ਹੋਣ ਤੋਂ ਬਾਅਦ ਆਖਿਰਕਾਰ ਉਹ ਵਿਚਾਰੀ ਮਾਂ ਕੀ ਕਰੇਗੀ ਇਸ ਦੀਆਂ ਵੀਡੀਓਜ਼ ਦੱਸਦੀਆਂ ਨੇ ਕਿ ਆਖਿਰਕਾਰ ਉਸ ਨੂੰ ਅੱਤਵਾਦੀਆਂ ਦੇ ਵਾਂਗੂ ਟਰੀਟ ਕਿਉਂ ਕੀਤਾ ਜਾ ਰਿਹਾ ਹੈ ਸਿਰ ਪੰਜਾਬੀ ਹੀ ਨਹੀਂ ਹੁਣ ਗੋਰੇ ਵੀ ਇਸ ਦੇ ਹੱਕ ਦੇ ਵਿੱਚ ਬੋਲਣ ਲੱਗ ਪਏ ਨੇ ਗੋਰੇ ਵੀ ਇਸ ਦੇ ਹੱਕ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਨੇ ਇਹ ਤਸਵੀਰਾਂ ਵਿਆਖੜਦੀਆਂ ਨੇ ਕਿ ਉਸ ਦੇ ਚਿਹਰੇ ਤੇ ਤੋਂ ਪਤਾ ਲੱਗ ਰਿਹਾ ਹੈ ਕਿ ਆਖਿਰਕਾਰ ਉਸ ਦੇ ਦਿਲ ਦੇ ਵਿੱਚ ਐਸਾ ਵੀ ਕੀ ਚੱਲ ਰਿਹਾ ਹੋਵੇਗਾ ਐਸ ਸਮੇ ਉਹ ਕਿਸ ਮੁਸੀਬਤ ਤੋਂ ਗੁਜ਼ਰ ਰਿਹਾ ਹੈ ਉਹ ਉਹੀ ਜਾਣਦਾ ਹੈ ਸੋ ਇਹ ਤਸਵੀਰਾਂ ਬਹੁਤ ਜਿਹੜੀਆਂ ਨੇ ਉਹ ਦਿਲਚੀ ਜੀਣੀਆਂ ਨੇ ਉਹ ਤਸਵੀਰਾਂ ਜਿਹੜੀਆਂ ਨੇ ਉਹ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਕਿ ਆਖਿਰਕਾਰ ਜਿਹੜਾ ਹੈ ਉਹ ਕੀ ਕੁਝ ਉਸ ਨੂੰ ਸੈਨਾ ਪੈ ਰਿਹਾ ਸੋ ਇਸ ਨੌਜਵਾਨ ਨੂੰ ਦੇਖ ਕੇ ਤੁਹਾਡੇ ਮਨ ਦੇ ਵਿੱਚ ਕੀ ਹੈ ਅਸੀਂ ਤੁਹਾਡੇ ਕੋਲੋਂ ਸਵਾਲ ਪੁੱਛਦੇ ਹਾਂ ਕਿ ਤੁਸੀਂ ਦੱਸੋ ਕਿ ਕੀ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਸ ਦੀ ਸਪੋਰਟ ਦੇ ਵਿੱਚ ਲੋਕਾਂ ਨੂੰ ਅੱਗੇ ਆਣਾ ਚਾਹੀਦਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਭਾਵੇਂ ਉਸ ਨੇ ਗਲਤੀ ਕੀਤੀ ਹੈ ਪਰ ਉਸ ਨੂੰ 45 ਸਾਲ ਦੀ ਸਜ਼ਾ ਨਹੀਂ ਦੇਣੀ ਚਾਹੀਦੀ ਹੈ ਜੇਕਰ ਤੁਸੀਂ ਸਪੋਰਟ ਦੇ ਵਿੱਚ ਹੋ ਤੇ Yes ਲਿਖੋ ਜੇਕਰ ਤੁਸੀਂ ਸਪੋਰਟ ਦੇ ਵਿੱਚ ਨਹੀਂ ਹੋ ਤੇ ਤੁਸੀਂ ਕਾਰਨ ਲਿਖੋ ਕਿ ਆਖਿਰਕਾਰ ਤੁਸੀਂ ਕਿਉਂ ਚਾਹੁੰਦੇ ਹੋ ਕੇਸ ਦੀ ਮਦਦ ਨਹੀਂ ਕਰਨੀ ਚਾਹੀਦੀ ਆਖਿਰਕਾਰ ਕਿਉਂ ਇਸ ਨੌਜਵਾਨ ਦੀ ਮਦਦ ਨਹੀਂ ਹੋਣੀ ਚਾਹੀਦੀ ਕਿਉਂਕਿ ਕਿਹਾ ਜਾ ਰਿਹਾ ਹੈ ਕੀ ਇਸ ਦੀ ਸਜ਼ਾ ਇਸ ਨੂੰ ਕੱਟੋ-ਕੱਟ ਜਿਹੜੀ ਆ ਉਹ 45 ਸਾਲ ਦੀ ਹੋ ਸਕਦੀ ਹੈ 45 ਸਾਲ ਦੀ ਸਜ਼ਾ ਮਤਲਬ 28 ਸਾਲ ਦੀ ਉਮਰ ਤੇ 45 ਸਾਲ ਦੀ ਜਿਹੜੀ ਸਜ਼ਾ ਹੈ ਉਹ ਹੋਣਾ ਮਤਲਬ ਕਿ 28 ਸਾਲ ਦੀ ਉਮਰ ਦੇ ਵਿੱਚ ਉਹ 45 ਸਾਲ ਦੀ ਸਜ਼ਾ ਕੱਟੇਗਾ ਸੋ ਇੱਕ ਵੱਡੀ ਖਬਰ ਪੰਜਾਬ ਦੇ ਲਈ ਹੈ ਕਿਉਂਕਿ ਇਸ ਨੌਜਵਾਨ ਨੂੰ ਤੁਸੀਂ ਵੇਖ ਸਕਦੇ ਹੋ ਕਿ ਦਸਤਾਰ ਤੱਕ ਨਹੀਂ ਉਸਨੇ ਆਪਣੇ ਸਿਰ ਤੇ ਬੰਨੀ ਹੋਈ ਦਸਤਾਰ ਤੱਕ ਨਹੀਂ ਉਸਦੇ ਸਿਰ ਤੇ ਸਜਾਉਣ ਦਾ ਮੌਕਾ ਉਸ ਨੂੰ ਦਿੱਤਾ ਗਿਆ ਇਹ ਨੌਜਵਾਨ ਦਾ ਨੀਵਾ ਹੋ ਕੇ ਤੁਰਨਾ ਉਸਦੇ ਰਾਜ ਦੀ ਹਤਕੜੀਆਂ ਲੋਕਾਂ ਨੇ ਸਵਾਲ ਚੁਕਣਾ ਸ਼ੁਰੂ ਕਰ ਦਿੱਤਾ ਹੈ ਕਿ ਆ ਜਾ ਰਿਹਾ ਹੈ ਕਿ ਜੋ ਪੁਲਿਸ ਨੇ ਇਸ ਤਰੀਕੇ ਦੇ ਵੀਡੀਓਜ਼ ਜਾਰੀ ਕੀਤੀਆਂ ਨੇ ਉਹਨਾਂ ਨੇ ਆਪਣੇ ਪੈਰ ਤੇ ਹੀ ਕੁਲਾੜੀ ਮਾਰੀ ਹੈ ਕਿਉਂਕਿ ਅਜਿਹੇ ਵੀਡੀਓਜ਼ ਵਾਇਰਲ ਹੋਣ ਤੋਂ ਬਾਅਦ ਹੁਣ ਉਸ ਦੇ ਲੇサイン ਹੋਣੇ ਸ਼ੁਰੂ ਹੋ ਗਏ ਨੇ ਲੋਕ ਸਿਗਨੇਚਰ ਕਰਨਾ ਲੋਕਾਂ ਨੇ ਸ਼ੁਰੂ ਕਰ ਦਿੱਤਾ ਹੈ ਤੇ ਕਿਹਾ ਹੈ ਕਿ ਤਕਰੀਬਨ 50 ਲੱਖ ਪਟੀਸ਼ਨਾਂ ਪਾਈਆਂ ਜਾਣ ਗਈਆਂ ਤਾਂ ਕਿ ਇਸ ਨੌਜਵਾਨ ਨੂੰ ਬਚਾਇਆ ਜਾ ਸਕੇ 45 ਸਾਲ ਦੀ ਸਜ਼ਾ ਨੂੰ ਘਟਾਇਆ ਜਾ ਸਕੇ ਇੰਨੀ ਸਜ਼ਾ ਨਹੀਂ ਬਣਦੀ ਹੈ ਕਿਉਂਕਿ ਲੋਕਾਂ ਨੇ ਕਿਹਾ ਕਿ ਜੇਕਰ ਟਰੱਕ ਵਾਲੇ ਦੀ ਗਲਤੀ ਸੀ ਟਰਾਲੇ ਵਾਲੇ ਦੀ ਗਲਤੀ ਸੀ ਤੇ ਕਾਰ ਵਾਲੇ ਦੀ ਵੀ ਗਲਤੀ ਸੀ ਆਖਿਰਕਾਰ ਉਸਨੇ ਕਿਉਂ ਨਹੀਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆਖਿਰਕਾਰ ਕਿਉਂ ਨਹੀਂ ਉਸਨੇ ਐਡਾ ਵੱਡਾ ਟਰੱਕ ਜਿਹੜਾ ਹੈ ਟਰਾਲਾ ਜਿਹੜਾ ਹੈ ਉਹ ਦੇਖਿਆ ਸੋ ਲੋਕ ਵਖ ਵਖ ਸਵਾਲ ਜਿਹੜੇ ਨੇ ਉਹਨਾਂ ਕਰਨੇ ਸ਼ੁਰੂ ਕਰ ਦਿੱਤੇ ਨੇ ਸੋ ਤੁਸੀਂ ਦੱਸੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਨੌਜਵਾਨ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਹੈ ਜਾਂ ਨਹੀਂ ਖੜਨਾ ਚਾਹੀਦਾ ਜਰੂਰ ਦੱਸਿਓ ਸ਼ੇਅਰ ਵੀ ਕਰਕੇ ਦੱਸਿਓ ਨਾਲੇ ਚੈਨਲ ਨੂੰ ਤੁਸੀਂ ਫੋਲੋ ਕਰ ਲਿਓ ਤਾਂ ਕਿ ਇਸ ਨੌਜਵਾਨ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਇਆ ਜਾ ਸਕੇ ਹਰ ਇੱਕ ਜਾਣਕਾਰੀ ਨੂੰ ਤੁਹਾਡੇ ਤੱਕ ਪਹੁੰਚਾਇਆ ਜਾ ਸਕੇ ਤਾਂ ਕਿ ਲੋਕ ਜਿਹੜੇ ਨੇ ਇਸ ਨੌਜਵਾਨ ਦੀ ਹਰ ਅਪਡੇਟ ਬਾਰੇ ਉਹਨਾਂ ਨੂੰ ਪਤਾ ਹੋਵੇ